ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਕੁਝ ਕੁ ਸਿੰਘ ਅਸੀਂ ਇਕੱਠੇ ਹੋਏ, ਜਿਹਦੇ ਵਿੱਚ ਸਤਿਕਾਰਯੋਗ ਗਿਆਨੀ ਦੀਦਾਰ ਸਿੰਘ ਜੀ, ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ, ਭਾਈ ਸੁਰਜਨ ਸਿੰਘ ਅਤੇ ਭਾਈ ਇਕਬਾਲ ਸਿੰਘ ਅਤੇ ਭਾਈ ਨਰੈਣ ਸਿੰਘ, ਅਸੀਂ ਸਾਰੇ ਇਕੱਠੇ ਹੋਏ ਹਾਂ ਅੱਜ। ਤੇ ਗਿਆਨੀ ਮੱਖਣ ਸਿੰਘ ਪਿੰਡ ਮੀਏ ਵਾਲੇ, ਗਿਆਨੀ ਹਰਜਿੰਦਰ ਸਿੰਘ ਜੀ ਹੰਸ ਔਰ ਹੋਰ ਸਿੰਘਾਂ ਦੇ ਨਾਲ ਕੁਝ ਕੁ ਵਿਚਾਰਾਂ ਹੋਈਆਂ। ਔਰ ਭਾਈ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜ ਰਹੇ ਹਨ, ਆਜ਼ਾਦ ਉਮੀਦਵਾਰ ਵੱਲੋਂ, ਡਿਗਰੂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ ਜੋ ਅੱਜ ਕੱਲ੍ਹ, ਉਹਨਾਂ ਵੱਲੋਂ ਇੱਕ ਕਾਲ ਆਈ ਹੈ ਆਜ਼ਾਦ ਉਮੀਦਵਾਰ ਵੱਲੋਂ। ਤੇ ਸਿੰਘਾਂ ਨੇ ਅੱਜ ਵਿਚਾਰ ਕੀਤੀ ਕਿ ਖਡੂਰ ਸਾਹਿਬ ਤੋਂ ਪਹਿਲਾਂ ਬੀਬੀ ਖਾਲੜਾ ਜੀ ਖੜੇ ਹੋਏ, ਜਿਨ੍ਹਾਂ ਨੂੰ ਖਡੂਰ ਸਾਹਿਬ ਵਾਲਿਆਂ ਨੇ ਹਰਾ ਦਿੱਤਾ ਸੀ। ਅੱਜ ਬਹੁਤ ਜ਼ੋਰ ਸ਼ੋਰ ਦੇ ਨਾਲ ਉੱਥੇ ਪ੍ਰਚਾਰ ਚੱਲ ਰਹੇ ਹੈ। ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਕੁਝ ਕੁ ਸਿੰਘਾਂ ਨੇ ਵਿਚਾਰ ਕੀਤੀ, ਸੰਗਤਾਂ ਨੇ ਵਿਚਾਰਾਂ ਕੀਤੀਆਂ ਔਰ ਦੇਖ ਰਹੇ ਹੋ ਤੁਸੀਂ, ਸਾਰੀਆਂ ਸੰਗਤਾਂ ਨੇ ਵਿਚਾਰ ਕੀਤੀ ਕਿ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਸਾਡੀ ਜਵਾਨੀ ਵਾਸਤੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਸਿੱਟ ਦਿੱਤੇ, ਜਿਨ੍ਹਾਂ ਦਾ ਇਹ ਕੋਈ ਨਹੀਂ ਪਤਾ ਕਿ ਕਿੰਨਾ ਚਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾ ਸਕਦਾ। ਪਰ ਸੰਗਤਾਂ ਨੇ ਵਿਚਾਰਾਂ ਕੀਤੀਆਂ ਔਰ ਸਿੰਘਾਂ ਨੇ ਵਿਚਾਰਾਂ ਕੀਤੀਆਂ ਤੇ ਇਹ ਵੀ ਵਿਚਾਰ ਹੋਈ ਆ ਕਿ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਗਿਆਨੀ ਮੱਖਣ ਸਿੰਘ ਜੀ, ਗਿਆਨੀ ਹਰਜਿੰਦਰ ਸਿੰਘ ਜੀ ਹੰਸ, ਹੋਰ ਸਿੰਘ ਕਹਿਣ ਲੱਗੇ, ਗਿਆਨੀ ਕੁਲਦੀਪ ਸਿੰਘ ਜੀ ਰਾਏਪੁਰ, ਸਾਰੇ ਸਿੰਘਾਂ ਨੇ ਇਹ ਵੀ ਵਿਚਾਰ ਕੀਤੀ ਹੈ ਕਿ ਆਪਾਂ ਉੱਥੇ ਜਾ ਕੇ ਵੀ ਪ੍ਰਚਾਰ ਕਰੀਏ। ਤੇ ਦਾਸ ਦਾ ਇਹ ਮੰਨਣਾ ਕਿ ਸਾਡਾ ਹੱਕ ਵੀ ਬਣਦਾ। ਕਿਉਂ? ਕਿਉਂਕਿ ਕਿਸੇ ਟਾਈਮ ਦੇ ਵਿੱਚ ਜਦੋਂ ਸਾਡੇ ਨੌਜਵਾਨ ਚਿੱਟਾ ਪੀ ਪੀ ਕੇ ਮਰਦੇ ਜਾ ਰਹੇ ਸਨ, ਗੋਲੀਆਂ ਖਾ ਕੇ ਮਰਦੇ ਜਾ ਰਹੇ ਸਨ, ਪਤਾ ਨਹੀਂ ਕਿੱਦਾਂ ਦੇ ਨਸ਼ੇ ਖਾ ਖਾ ਕੇ ਮਰਦੇ ਜਾ ਰਹੇ ਸਨ, ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਔਰ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਜਗਾਇਆ ਇਨਸਾਨੀਅਤ ਦੇ ਨਾਂ ਤੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿ ਇਕੱਲੇ ਸਿੱਖਾਂ ਨੂੰ ਜਗਾਇਆ, ਨਹੀਂ। ਨਸ਼ੇ ਨਸ਼ਾ ਖਾਣ ਕਿਸੇ ਦਾ ਪੁੱਤ ਵੀ ਲਾ ਸਕਦਾ, ਲੱਗ ਸਕਦਾ, ਉਹ ਹਿੰਦੂਆਂ ਦਾ ਵੀ ਲੱਗ ਸਕਦਾ, ਉਹ ਸਿੱਖਾਂ ਦਾ, ਮੁਸਲਮਾਨਾਂ ਦਾ, ਕਿਸੇ ਦਾ ਵੀ ਲੱਗ ਸਕਦਾ।
ਜਾਂ ਰੁੜ ਰੁੜੀ ਜਾਂਦੀ ਜਵਾਨੀ ਨੂੰ, ਨਸ਼ਿਆਂ ਦੇ ਵਿੱਚ ਡੁੱਬਦੀ ਹੋਈ ਕੌਮ ਨੂੰ, ਇਨਸਾਨੀਅਤ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡਾ ਹੋਕਾ ਦੇ ਕੇ ਸੰਗਤਾਂ ਦੇ ਅੰਦਰ ਇੱਕ ਚਿਣਗ ਜਗਾਈ ਕਿ ਭਾਈ ਇਹ ਤੁਹਾਡਾ ਮਨੁੱਖਾ ਜੀਵਨ ਹੈ, ਬਾਹਰ ਆਓ। ਪਰ ਖਤਰੇ ਵਿੱਚ ਜਾਨ ਪਾ ਕੇ ਆਪਣੀ ਅੱਜ ਦੀ ਮੌਜੂਦਾ ਸਰਕਾਰ ਨੇ, ਪੰਜਾਬ ਸਰਕਾਰ ਨੇ ਔਰ ਐਨ ਐਸ ਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ। ਸੰਗਤਾਂ ਨੇ ਅੱਜ ਸਾਰਿਆਂ ਨੇ ਖੜ੍ਹ ਕੇ ਸਾਡੇ ਨਾਲ ਸਾਥ ਦਿੱਤਾ, ਨਾਲ ਲੱਗ ਕੇ ਸਾਥ ਦਿੱਤਾ ਤੇ ਸੰਗਤਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਬਹੁਤ ਬਹੁਤ ਧੰਨਵਾਦ ਹੈ। ਸਾਰੀਆਂ ਸੰਗਤਾਂ ਦੇ ਅੰਦਰ ਇੱਕ ਇਹ ਚਿਣਗ ਜਾਗੀ ਹੈ ਤੇ ਖਡੂਰ ਸਾਹਿਬ ਵਾਲਿਓ, ਲੱਗਿਆ ਹੋਇਆ ਕਲੰਕ ਲਾਹ ਦਿਓ। ਅੱਜ ਤੁਹਾਡੇ ਜਵਾਨੀ ਤੇ, ਤੁਹਾਡੇ ਹਲਕੇ ਤੇ ਇਹ ਇੱਕ ਕਲੰਕ ਲੱਗਿਆ ਹੋਇਆ ਜਦੋਂ ਦੀ ਤੁਸੀਂ ਖਾਲੜਾ ਹਰਾਈ ਹੈ, ਬੀਬੀ ਖਾਲੜਾ ਨੂੰ ਹਰਾਇਆ। ਇਸ ਕਰਕੇ ਅੱਜ ਇਹ ਕਲੰਕ ਲਾਹੁਣ ਦਾ ਟਾਈਮ ਆ ਗਿਆ। ਸਾਰੀਆਂ ਜਥੇਬੰਦੀਆਂ, ਸਾਰੀਆਂ ਸਿੱਖ ਸੰਗਤਾਂ, ਹਿੰਦੂ ਸਮਾਜ, ਸਾਡੀਆਂ ਮੁਸਲਮਾਨ ਭਾਈ, ਸਾਰੀਆਂ ਰਲ ਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜੋ ਸਾਡੇ ਸਿੰਘ ਔਰ ਪ੍ਰਧਾਨ ਮੰਤਰੀ ਵਰਗੇ ਬਾਜੇ ਕੇ ਹੋਰ ਸਿੰਘ ਜਿਹੜੇ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੂੰ ਅੱਜ ਕਢਾਉਣ ਦਾ ਟਾਈਮ ਹੈ, ਤੁਸੀਂ ਇੱਕ ਇੱਕ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾ ਕੇ ਉਹਨਾਂ ਨੂੰ ਆਪਾਂ ਇੱਕ ਜੂਨ ਤੋਂ ਬਾਅਦ ਬਾਹਰ ਜੇਲ੍ਹ ਤੋਂ ਰਿਹਾ ਕਰਾ ਕੇ ਲਿਆ ਸਕਦੇ ਹਾਂ। ਤੁਹਾਡੀ ਇੱਕ ਇੱਕ ਵੋਟ ਕੀਮਤੀ ਹੈ। ਤੁਸੀਂ ਸਾਰੀਆਂ ਸੰਗਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓ। ਇਹ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਿੰਘ ਸਭਾ ਦੇ ਗ੍ਰੰਥੀ ਸਿੰਘਾਂ ਵੱਲੋਂ, ਸਮੁੱਚੇ ਜ਼ਿਲ੍ਹਾ ਮਾਨਸੇ ਦੇ ਸਿੰਘਾਂ ਵੱਲੋਂ ਬੇਨਤੀ ਹੈ, ਪ੍ਰਵਾਨ ਕਰਨੀ।